ਲੋ ਵੀ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਵੀ ਬੰਦਿਆਂ ਸੰਦ ਕੱਢ ਲਿਆ, ਗੱਡੀਆਂ ਨਹੀਂ ਕੱਢੀਆਂ ਕਿਉਂਕਿ ਸਾਡੇ ਬੰਦੇ ਦੋ ਹਜ਼ਾਰ ਬਾਹਰ ਵਾ। ਤੇ ਇਹ ਵਲੋਗ ਵੱਡਾ ਵਲੋਗ ਫੇਰ ਦੁਬਾਰਾ ਪਹੁੰਚ ਉੱਥੇ, ਤੈਨੂੰ ਡੀਕਣ ਡੇ ਆ। ਨਹੀਂ ਆਣਾ? ਉਹ ਜਾ ਮਾਮਾ ਜਾ, ਹੋਗਾ। ਉਹ ਵਲੋਗ ਡੇ ਬਣਾਉਣ ਮਾਮਾ, ਤੇਰੇ ਤੋਂ ਬਿਨਾ ਵਲੋਗ ਕਾਹਦਾ ਵਾ? ਮੈਨੂੰ ਕਹਿੰਦਾ ਜਾਗਾ।
ਗੱਡੀ ਵਾਲੇ ਬੜੇ ਸਹੀ ਪਾਈ।
ਰਿਮ ਵਧੀਆ।
ਸਾਰੀਆਂ ਹੀ
ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਰਾਣੀ ਆਉਂਦੀ ਸ਼ੌਕ ਦੀ ਤੇ ਲਾਈਟਾਂ ਲੂਟਾਂ ਲੱਗੀਆਂ ਟਾਇਰਾਂ 'ਚ, ਤੇ ਹਰੇ ਅਸੀਂ ਗੱਡੀਆਂ ਵੀ ਨਹੀਂ ਕੱਢੀਆਂ, ਹੂਟਰ ਵੀ ਵੱਜਦੇ ਆ, ਐਂ ਲੱਗਣ ਡਿਆ ਪੁਲਿਸ ਆਉਂਦੀ ਆ।
ਕਰੋ ਚੈੱਕ ਲੁੱਕ। ਹੂਟਰ ਅੱਜ ਮੁੰਡਿਆਂ ਨੇ ਹੂਟਰ ਜਦੋਂ ਦਾ ਲਵਾਇਆ ਵਾ ਨਾ, ਸਾਰੇ ਦੁਖੀ ਕੀਤੇ ਸਾਰੇ।
ਬਾਕੀ ਚੈੱਕ ਕਰ ਸਕਦੇ ਜੇ।
ਉਹ ਆਉਂਦਾ ਸਾਲੇ ਤੇ।
ਹਾਂਜੀ, ਤੇ ਕਿੱਦਾਂ ਮਿੱਤਰੋ, ਹੋਪ ਤੁਸੀਂ ਸਾਰੇ ਵਧੀਆ ਹੋਗੇ, ਇੰਜੋਏ ਕਰਦੇ ਹੋਗੇ ਆਪਣੀ ਲਾਈਫ ਨੂੰ। ਤੇ ਅੱਜ ਅਸੀਂ ਆਉਣ ਡੇ ਸੀ ਅੰਮ੍ਰਿਤਸਰੋਂ, ਤੇ ਅੰਮ੍ਰਿਤਸਰੋਂ ਆਉਂਦਿਆਂ ਆਉਂਦਿਆਂ ਮੁੰਡਿਆਂ ਦਾ ਆ ਗਿਆ ਫੋਨ। ਹਾਂਜੀ,
ਕਹਿੰਦੇ ਆ ਕਿ ਬਲੌਗ ਬਣਾਉਣਾ ਵਾ, ਫੋਟੋ ਸ਼ੂਟ ਆਂਦੇ ਪੂਰੀ ਹੋਊਗੀ ਤੇ ਸਾਰੇ ਸੰਦ ਆਪਣੇ ਘਰ ਦੇ ਲਾਉਣੇ ਅੱਜ।
ਕਹਿੰਦੇ ਫੋਟੋ ਸ਼ੂਟ ਕਰਨਾ ਵਾ, ਤੇ ਆ ਆ ਕਹਿੰਦਾ ਵੀ ਸੰਦ ਸਾਰੇ ਕੱਢੇ ਆ, ਗੱਡੀਆਂ ਨਹੀਂ ਕੱਢੀਆਂ, ਗੱਡੀ ਚੱਲ ਕੱਲੀ ਆ ਹੋਈ ਆ। ਤੇ ਚਲੋ ਫਿਰ ਜਾਂਦੇ ਆ। ਉਹਨਾਂ ਨੇ ਜਾਂਦਿਆਂ ਨੂੰ ਸਾਨੂੰ ਫੋਨ ਤੇ ਫੋਨ ਆਉਣ ਡਿਆ ਉਹਨਾਂ ਦਾ, ਆ ਜਾ ਆ ਜਾ ਆ ਜਾ।
ਬੰਦੇ ਡੀਕਣ ਦੇ ਆ ਕੇ।
ਤੇ ਚਲੋ ਹੁਣ ਅਸੀਂ ਚੱਲੇ ਆ, ਤੇ ਬਾਕੀ ਚਲੋ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਤੇ ਪਹਿਲਾਂ ਤਾਂ ਥੋੜੇ ਸਾਡੇ ਦੋ ਕੁ ਬੰਦੇ ਯਾਰ ਬਾਹਰ ਚਲ ਗਏ ਆ, ਵੀ ਜਿਹੜੇ ਮਤਲਬ ਇੱਕ ਤੇ ਚੰਡੀਗੜ੍ਹ ਚਲ ਗਿਆ ਤੇ ਇੱਕ ਦੋ ਹੋਰ ਕਿਤੇ ਕੰਮਾਂ 'ਚ ਬਿਜੀ ਆ, ਤੇ ਉਹਦੇ ਕਰਕੇ ਜਿਹੜੇ ਮਤਲਬ ਗੱਡੀਆਂ ਥੋੜੀਆਂ ਘੱਟ ਨਿਕਲਣੀਆਂ ਵਾ। ਬਾਕੀ ਆਪਣੇ ਇਹ ਜਿਹੜੇ ਸੰਦ ਲਾਉਣੇ ਆ ਆਪਣੇ ਚਾਚੇ ਤਾਇਆਂ ਚੋਂ ਹੀ ਆ ਸਾਰਿਆਂ ਦੇ। ਤੇ ਚਲੋ ਫਿਰ ਤੁਹਾਨੂੰ ਹੁਣ ਉੱਥੇ ਜਾ ਕੇ ਮਿਲਦੇ ਆ। ਮੁੰਡਿਆਂ ਨੇ ਕੱਢਤੇ ਹੋਣੇ ਜਾਂਦਿਆਂ ਨੂੰ।
ਬਿਲਕੁਲ ਕੇ
ਚਲੋ ਆਹ ਬੰਦਾ ਫਿਰ ਅੱਜ ਚੁੱਕ ਹੀ ਲਿਆਂਦਾ, ਕਿਉਂ ਵੀ?
ਬਿਲਕੁਲ ਬਿਲਕੁਲ।
ਚਲੋ ਵੀ ਅੱਜ ਨੂੰ ਜ਼ਰੂਰੀ ਕੰਮ ਹੀ ਥੋੜਾ ਜਿਹਾ, ਚਲੋ ਉਧਰੋਂ ਵੀ ਮੁੱਕ ਗਿਆ ਕੰਮ। ਤੇ ਬਾਕੀ ਇੱਕੋ ਅਪੀਲ ਆ ਵੀ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਚਲੋ ਫਿਰ ਲੋ ਵੀ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਵੀ ਬੰਦਿਆਂ ਸੰਦ ਕੱਢ ਲਿਆ, ਗੱਡੀਆਂ ਨਹੀਂ ਕੱਢੀਆਂ ਕਿਉਂਕਿ ਸਾਡੇ ਬੰਦੇ ਦੋ ਹਜ਼ਾਰ ਬਾਹਰ ਵਾ। ਤੇ ਇਹ ਵਲੋਗ ਵੱਡਾ ਵਲੋਗ ਫੇਰ ਦੁਬਾਰਾ ਬਣਾਵਾਂਗੇ, ਮਿੰਨੀ ਜਿਹਾ ਬਣਾ ਲਈਏ ਹਨਾ।
ਇਹ ਤੇ ਮੈਨੂੰ ਐ ਲੱਗਣ ਡਿਆ ਇਹਦਾ ਪੈਲੀ ਤੇ ਕਬਜ਼ਾ ਕਰਨ ਚੱਲੇ ਆ।
ਲਿਆ ਬਾਹਰੋਂ ਕਰਾ ਦੀ ਦਰਸ਼ਨ,
ਹਾਂ ਘਰ ਜਾ ਕੇ ਮੁੰਡਿਆਂ Tractor Tractor ਕਰਦੇ, ਇੱਕ Tractor ਹਜੇ ਹੋਰ ਹੋਣਾ ਵਾ, ਤੇ ਦੋ ਆਪਣੇ ਹਲੇ ਘਰ ਲੱਗੇ Tractor, ਤੇ ਦੋ ਤਿੰਨ ਗੱਡੀਆਂ ਹਲੇ ਘਰ ਲੱਗੀਆਂ, ਗੱਡੀਆਂ ਕੋਈ ਨਹੀਂ ਕੱਢੀਆਂ। ਚੱਲ ਕਰਾ ਓਏ।
ਲਿਆ ਬਾਹਰੋਂ ਕਰਾਈਏ। ਤੇ ਲੋ ਵੀ ਮਿੱਤਰੋ, ਇੱਥੋਂ ਤੁਹਾਨੂੰ ਵਿਖਾਉਣੇ ਚੈੱਕ, ਇੱਥੋਂ ਸ਼ੁਰੂ ਹੈ ਕੰਮ। ਬਾਕੀ ਰੀਲਾਂ ਰੂਲਾਂ ਬਣਾਉਣੀਆਂ ਮੁੰਡੇ ਕਹਿੰਦੇ ਸਾਰੇ। ਇੱਕ ਆ ਆਪਣਾ ਝੋਟਾ, ਇੱਕ ਇੱਧਰ ਆ, ਇੱਕ ਉਹ ਪਿੱਛੇ ਲੱਗਾ। ਬਾਕੀ ਅੱਜ ਵਿਊ ਵੀ ਬੜਾ ਵਧੀਆ ਆਇਆ ਵਾ ਬਾਬੇ ਦੀ ਕਿਰਪਾ ਦੇ ਨਾਲ। ਬਾਕੀ ਤੁਸੀਂ ਰਾਣੀ ਚੈੱਕ ਕਰੋ ਤੁਸੀਂ। ਬਾਕੀ ਇਹਦਾ ਹੁਣ ਕੰਮ ਹੌਲੀ ਹੌਲੀ ਕਰਵਾਵਾਂਗੇ। ਬਾਕੀ ਹੋ ਜਿਹੜਾ ਦੀ ਹੂਟਰ ਵਾ, ਬਾਕੀ ਤੁਸੀਂ ਚੈੱਕ ਕਰੋ ਲੁੱਕ। ਬਾਕੀ ਆਪਣਾ ਸਸਤਾ ਸੁੱਖੀ ਵਾਲੀ ਵੀ ਨਾਲ ਹੀ ਆ। ਫੜ ਲਾ ਫਿਰ ਮੈਂ ਲਿਆਉਂਦਾ Tractor.
ਮੈਂ ਤਾਂ ਡਿਆ ਸੀ ਕਹਿਣ ਵੀ ਮੋੜ ਤੇ ਲੱਗੇ, ਸਾਈਡ ਤੇ ਕਰ ਲਓ। ਤੇ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਮੋੜ ਤੇ ਹੀ ਟੱਕਰੇ ਹੋ ਗਏ ਆ। ਹਾਂ ਵੀ ਹੱਲੇ ਮਤਲਬ ਤੁਹਾਨੂੰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੂੰਗਾ ਵੀ ਇਹ ਹੱਲੇ ਆਪਣੇ Tractor ਅੱਧੇ ਕੀ ਆ, Tractor ਇੱਕ ਦੋ ਤਿੰਨ ਚਾਰ Tractor ਹੱਲੇ ਘੱਟ ਵਾ ਤੇ ਗੱਡੀਆਂ ਹੱਲੇ ਕੋਈ ਨਹੀਂ, ਗੱਡੀ ਇਹੋ ਹੀ ਆ ਇਕੱਲੀ, ਗੱਡੀਆਂ ਹੋਰ ਵੀ ਹੈਗੀਆਂ ਦੋ Scorpio, ਬਲੈਰੋ ਬਲੂਰੋ ਸਾਰੀਆਂ ਆਪਣੀਆਂ, ਕਰੂਜ਼ ਆਪਣੇ ਕੋ ਹੈ।
ਉਹ ਟਾਇਰ ਪਾ ਲੈਂਦੇ ਫਿਰ ਆਪਣੇ ਵਾਲੇ ਨੂੰ, ਟਾਇਰ ਕਿਉਂ ਨਹੀਂ ਪਾਏ? ਟਾਇਰ ਪਾ ਲੈਣੇ ਚਾਹੀਦੇ ਆਪਣੇ ਵਾਲੇ ਨੂੰ।
ਟਾਇਰ ਯਾਰ ਲਾਏ ਮੇਰਾ ਟਾਈਮ, ਤੈਨੂੰ ਪਤਾ ਇਹਨਾਂ ਨੇ ਇੱਕਦਮ ਸਲਾਹ ਕੀਤੀ ਆ, ਜੇ ਇਹਨਾਂ ਪਹਿਲਾਂ ਸਲਾਹ ਕੀਤੀ ਹੁੰਦੀ ਤੇ ਟਾਇਰ ਅਸੀਂ ਪਾ ਲੈਣੇ ਸੀ, ਇਹਨਾਂ ਨੇ ਦੱਸਿਆ ਨਹੀਂ ਯਾਰ, ਟਾਇਰ ਤਾਂ ਨਹੀਂ ਪਾਏ।
ਓਹੋ, ਪੰਮੂ ਨੂੰ ਮਾਰ ਲਿਆ।
ਚਲੋ ਮਿਲਦੇ ਆ ਫਿਰ ਜਾ ਕੇ। ਪਹੁੰਚ ਉੱਥੇ, ਤੈਨੂੰ ਡੀਕਣ ਡੇ ਆ।
ਜਾਣਾ ਬਾਜ, ਜਾਣਾ ਬਾਜ,
ਨਹੀਂ ਆਣਾ? ਉਹ ਜਾ ਮਾਮਾ ਜਾ, ਹੋਗਾ।
ਚੱਲ ਜਾਣਾ ਬਾਜ।
ਉਹ ਬਲੌਗ ਡੇ ਬਣਾਉਣ ਮਾਮਾ, ਤੇਰੇ ਤੋਂ ਬਿਨਾ ਬਲੌਗ ਕਾਹਦਾ ਵਾ? ਮੈਨੂੰ ਕਹਿੰਦਾ ਜਾਗਾ।
ਗੱਡੀ ਵਾਲੇ ਬੜੇ ਸਹੀ ਪਾਈ।
ਰਿਮ ਵਧੀਆ। ਤੁਸੀਂ ਮਾਮਾ ਕਮੈਂਟ ਨਹੀਂ ਕੀਤਾ ਕਿਤੇ?
ਮੈਂ ਕੀਤਾ।
ਕੀ ਕੀਤਾ ਜੀ?
ਕੀਤਾ ਮੈਂ।
ਕੀ ਕਿਹਾ ਜੀ?
ਮੈਂ ਲਿਖਿਆ ਵਾ ਪਰ ਚੇਤਾ ਨਹੀਂ।
ਆ ਚੇਤਾ ਨਹੀਂ ਮਾਮਾ, ਲਿਖਿਆ ਕਰੋ, ਕਮੈਂਟ ਕਰਿਆ ਕਰੋ। ਹੁਣ ਵੇਖੀ ਇੱਕ ਹੋਰ ਕੰਮ ਕਰਾਉਣ ਲੱਗੇ, ਉਹ ਵੇਖੀ ਤੂੰ
ਉਹ ਕੀ ਕਰਨ ਲੱਗੇ ਇੱਥੇ?
ਉੱਥੇ ਵੇਖੀ, ਉਹਤੇ ਜ਼ੋਰ ਹੋਣ ਲੱਗਾ ਟਰੈਕਟਰਾਂ ਦਾ ਮਾਮਾ।
ਓਏ
ਚੱਲ ਜਾਣਾ ਮੈਂ।
ਚੱਲ ਫਿਰ ਮੈਂ ਵੀ ਚੱਲਿਆ, ਚੱਲੀਏ।
ਆਹ ਵੇਖੀ ਨਿਆਣਾ, ਨਿਆਣਾ ਵੇਖੀ ਖੇਡਣ ਡਿਆ ਸਾਲਾ ਉਹ ਨਿਆਣਿਆਂ ਨਾਲ।
ਲੱਭਾ ਰਹਿਣ ਦੇ, ਖੇਡਦੇ ਇਹਨੂੰ।
ਆਹੋ, ਨਿਆਣਿਆਂ ਨੇ ਖੇਡਣ ਡਿਆ ਵੇ, ਸ਼ਰਮ ਨਹੀਂ ਆਉਂਦੀ ਭੈਣ ਚ।
ਹਾਂ ਚੱਲ ਅਸੀਂ ਪਹੁੰਚ ਗਏ ਉੱਥੇ ਫਿਰ।
ਹਾਂਜੀ।
ਉਹ ਆ ਵੇਖੋ ਜੀ, ਵੇਖੋ ਨਹੀਂ ਆ ਥੰਬਨੇਲ ਵੇ, ਅੰਤਿਮ ਸਥਾਨ ਬਲੱਗਣ।
ਆਸ਼ਕ। ਹਾਂ,
ਲੈ ਵੀ ਵੇਖੋ ਮੁੰਡਾ ਕਿਹਦੇ ਬੋਰਡ ਦੇ ਲਾਗੇ ਖਲੋਤਾ ਵਾ। ਤੇ ਚਲੋ ਫਿਰ ਹੁਣ ਜਾਂਦੇ ਆਂ, ਤੁਹਾਨੂੰ ਵਿਖਾਉਨੇ ਆ, ਜਾ ਵਿਖਾਉਨੇ ਤੁਹਾਨੂੰ ਥੋੜਾ ਜਿਹਾ ਕੀ ਕਰਦੇ ਮੁੰਡੇ। ਆਏ ਤੇ ਹੈਗੇ ਪੂਰੇ ਜ਼ੋਰਾਂ 'ਚ ਘਰੋਂ, ਹੁਣ ਵੇਖੋ ਕੀ ਬਣਦਾ ਹੈ।
ਬਿਲਕੁਲ ਬਿਲਕੁਲ ਜੀ।
ਚਲੋ ਫਿਰ ਵੇਖਦੇ ਹੁਣ ਕੀ ਬਣਦਾ, ਕਿੱਦਾਂ ਕੀ ਹਿਸਾਬ ਕਿਤਾਬ ਆ। ਤੇ ਬਾਕੀ Tractor ਲਾਤੇ ਮੁੰਡਿਆਂ ਨੇ, ਹਲੇ ਤੇ ਇੰਨੇ ਆਏ ਆ, ਚਾਰ ਕੀ ਆਏ ਆ, ਵੱਧ ਵੀ ਹੋਣਗੇ, ਕੋਈ ਚੱਕਰ ਨਹੀਂ ਆ।
ਰੋਕ ਪਤਾ
ਹਲੇ ਤੇ ਕੰਮ ਉਦਾਂ ਹੀ ਅਸੀਂ ਮਤਲਬ ਕੀਤਾ ਕੱਚਾ ਪੱਕਾ ਜਿਹਾ, ਮੈਂ ਵੀ ਗਿਆ ਸੀ ਕਿਤੇ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਚਲੋ ਕਰਦੇ ਹਾਂ ਗੱਲਬਾਤ ਸ਼ੁਰੂ ਤੇ ਵੇਖਦੇ ਹਾਂ ਕੀ ਬਣਦਾ ਵਾ। ਇਹਦਾ ਇੰਟਰਵਿਊ ਕਰਨ ਆਏ ਅਸੀਂ।
ਦੇਖੋ, ਹਾਂਜੀ ਭਾਜੀ।
ਬਾਕੀ ਲੋ ਵੀ ਮਿੱਤਰੋ, ਇਹ ਆਹ Tractor ਤੇ ਰਹਿ ਗਿਆ ਲਿਖਣ ਵਾਲਾ, ਤੇ ਬਾਕੀ ਉਹਦਾ ਯਾਰ ਸਟicker ਘਰੇ ਪਿਆ, ਹੁਣ ਲੱਭਣ ਨਹੀਂ ਡਿਆ, ਪਹਿਲਾਂ ਇਹ ਲੈਣਤਾ ਸੀ। ਕੋਈ ਨਹੀਂ, ਚਲੋ ਇਹਦਾ ਵੀ ਹੁਣ ਲੈ ਕੇ ਆਉਂਦੇ ਆ, ਜਾਂ ਵੇਖਦੇ ਜੇ ਹੁਣੇ ਪਹਿਲਾਂ ਬਣਾਉਣੀਆਂ ਤੇ ਜੇ ਲੱਭਦਾ ਤੇ ਫਿਰ ਹੁਣ ਲਾ ਦਾਂਗੇ। ਬਾਕੀ ਇੱਥੇ ਤੇ ਲਾਤਾ ਜੈਕਸਪਰ ਵਾਲਾ।
ਟੇਪ ਲੱਭਿਆ ਮੈਂ, ਰੰਗ ਲਾ ਦਈਏ।
ਨਹੀਂ ਲੱਗਦਾ ਚੰਗੀ ਤਰ੍ਹਾਂ ਕਰੀ ਬਸ ਮੰਸ਼।
ਇਹ ਟੇਪ ਥੋੜੀ, ਟੇਪ ਥੋੜੀ ਆ।
ਤੇ ਬਾਕੀ ਹੁਣ ਰੀਲਾਂ ਲੂਲਾਂ ਬਣਾਉਨੇ ਆ। ਤੇ ਉਹ ਰਾਣੀ ਉਧਰ ਸਕੂਲ ਦੇ ਵੱਲ ਪਤਾ ਨੀ ਕਿੱਥੇ ਲੈ ਗਿਆ ਉਹ। ਆਓ ਜੀ। ਤੇ ਬਾਕੀ ਮੁੰਡਾ ਤੁਹਾਨੂੰ ਕੁਝ ਕਹਿਣਾ ਚਾਹੁੰਦਾ ਵਾ?
ਹਾਂਜੀ ਦੋਸਤੋ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ।
ਹਾਂਜੀ,
ਅੱਜ ਤੁਹਾਨੂੰ ਕਿਵੇਂ ਪਤਾ ਵਾ ਕਿ ਅੱਜ ਅਸੀਂ ਬਣਾਉਣ ਲੱਗੇ ਆ ਵਲੋਗ। Tractor ਤੇ ਚਲੋ ਸਾਡੇ ਕੋਲ ਵਾਧੂ ਸੀ, ਪਰ ਅਸੀਂ ਕੱਢੇ ਨਹੀਂ ਘਰੋਂ ਵੀ, ਕਿਉਂਕਿ ਵਿਖਾਵਾਂਗੇ ਤੁਹਾਨੂੰ ਬਾਕੀ ਥੋੜੇ ਟਾਈਮ ਤੱਕ।
ਕੱਢੇ ਥੋੜੇ ਅੱਜ ਯਾਰ ਅੱਜ।
ਸਾਰਾ ਕੁਝ। ਹਜੇ ਤੁਹਾਨੂੰ ਬਸ ਟ੍ਰੇਲਰ ਜਿਹਾ ਵਿਖਾਉਣ ਲੱਗੇ ਆ ਵੀ ਕਿੱਦਾਂ।
ਯੈਸ ਯੈਸ ਯੈਸ, ਕਿਉਂਕਿ ਅਸੀਂ ਇੱਕ ਦਿਨ ਯਾਰ ਬਣਾਈਆਂ ਸੀ ਰੀਲਾਂ ਤੇ।
ਬਾਕੀ ਬਾਕੀ ਤੁਹਾਨੂੰ ਘੁਮਾ ਘੁਮੂ ਕੇ ਸਭ ਕੁਝ ਚੈੱਕ ਕਰਾਵਾਂਗੇ। ਤੇ ਬਾਕੀ ਤੁਸੀਂ ਰਾਣੀ ਆਉਣ ਲੱਗੀ ਆ ਤੇ ਉਹ ਵੇਖੋ ਹੁੰਦੀ ਸ਼ੂਕ ਦੀ, ਬਾਕੀ ਦੀ ਚੈੱਕ ਕਰ ਸਕਦੇ ਜੇ।
ਜੱਗਾ ਬੋਸ ਆਓ ਜੀ, ਆ ਗਈ ਆ। ਬਾਕੀ ਅੱਜ ਬਾਬੇ ਦੀ ਕਿਰਪਾ ਨਾਲ ਵਿਊ ਵੀ ਬੜਾ ਵਧੀਆ ਆਇਆ ਵਾ। ਬਾਕੀ ਤੇ ਕਰੋ ਚੈੱਕ ਇਧਰੋਂ।
ਬਾਬੇ ਦੀ ਕਿਰਪਾ ਨਾਲ ਵਿਊ ਤੇ ਬਹੁਤ ਘੈਂਟ ਆ, ਪਰ ਅੱਜ ਸਾਨੂੰ ਬੰਦਿਆਂ ਨੇ ਬਹੁਤ ਸਤਾਇਆ ਬੜੇ ਚਿਰਾਂ ਬਾਅਦ, ਬੜੇ ਟਾਈਮ ਬੜੇ ਚਿਰ ਦੀ ਉਡੀਕ ਹੀ ਮਾੜਾ ਟ੍ਰੇਲਰ ਜਿਹਾ ਵੀ ਹੋਣਾ ਹੈ ਤੁਹਾਨੂੰ।
ਆਹੋ, ਇਹ ਗੱਲ ਹੈਗੀ ਆ। ਦੱਸੋ ਦੱਸੋ ਚੰਗੀ ਤਰ੍ਹਾਂ।
ਬਾਕੀ ਤੁਹਾਨੂੰ ਖਾਲਾਂਗੇ, ਕੋਈ ਗੱਲ ਨਹੀਂ।
ਵੱਧ ਅਗਲੀ ਵਾਰੀ ਫੇਰ ਕਰ ਦਾਂਗੇ।
Tractor ਵੀ ਘੁਮਾਵਾਂਗੇ, ਸਭ ਕੁਝ ਘੁੰਮੂਗਾ।
ਬਾਕੀ ਰਾਣੀ ਵੀ ਆ ਗਈ ਆ।
ਰਾਣੀ ਦੀ ਚੈੱਕ ਕਰ ਸਕਦੇ ਜੇ ਤੇ ਹਾਂਜੀ, ਬਾਕੀ ਦੀ ਚੈੱਕ ਕਰ ਸਕਦੇ ਜੇ, ਰਾਣੀ ਆਉਂਦੀ ਸ਼ੂਕ ਦੀ ਤੇ ਲਾਈਟਾਂ ਲੂਟਾਂ ਲੱਗੀਆਂ ਟਾਇਰਾਂ 'ਚ, ਤੇ ਹਜੇ ਅਸੀਂ ਗੱਡੀਆਂ ਵੀ ਨਹੀਂ ਕੱਢੀਆਂ ਤੇ ਹੂਟਰ ਵੀ ਵੱਜਦੇ ਆ, ਪਤਾ ਲੱਗਣ ਡਿਆ ਪੁਲਿਸ ਆਉਂਦੀ ਆ।
ਬਾਕੀ ਜਿਹੜਾ ਨੈਕਸਟ ਵਲੋਗ ਬਣਾਵਾਂਗੇ, ਉਹਦੇ ਵਿੱਚ ਗੱਡੀਆਂ ਵੀ ਲੈ ਕੇ ਆਵਾਂਗੇ ਸਾਰੀਆਂ ਹੀ। ਕਰੋ ਚੈੱਕ ਲੁੱਕ। ਹੂਟਰ ਅੱਜ ਮੁੰਡਿਆਂ ਨੇ ਹੂਟਰ ਜਿੱਦਾਂ ਦਾ ਲਵਾਇਆ ਵਾ ਨਾ, ਸਾਰੇ ਦੁਖੀ ਕੀਤੇ ਸਾਰੇ।
ਬਾਕੀ ਚੈੱਕ ਕਰ ਸਕਦੇ ਜੇ, ਵੇਖੋ। ਹਾਂਜੀ ਭਾਜੀ, ਵੇਖੋ ਵੇਖੋ, ਕਰੋ ਚੈੱਕ ਮਿੱਤਰੋ।
ਕਰੋ ਚੈੱਕ ਲਾਈਟਾਂ ਵੀ। ਆਉਂਦਾ ਪਿੰਡਾਂ ਨੇ ਕਹਿਣਾ ਖਰੇ ਪੁਲਿਸ ਆ ਗਈ ਹੈ।
ਪਿੰਡ ਵਾਲਾ ਕਹਿੰਦਾ
ਬਾਕੀ ਤੁਹਾਨੂੰ ਜਿੱਦਾਂ ਕਿ ਤੁਹਾਨੂੰ ਪਹਿਲੇ ਵਲੋਗ ਵਿੱਚ ਦੱਸਿਆ ਸੀਗਾ ਜਿਹੜਾ ਲਵਾਇਆ ਵਾ। ਬਾਕੀ ਯਾਰ ਇਹ ਤੁਸੀਂ ਦੱਸੋ ਕਿ ਚੇਂਜ ਕਰਾਈਏ ਕਿ ਬਾਕੀ ਤੁਹਾਨੂੰ ਸੋਹਣਾ ਲੱਗਾ ਵਾ। ਬਾਕੀ ਤੁਸੀਂ ਜਿੱਦਾਂ ਕਹੋਗੇ ਹੁੰਦਾ ਕਰ ਲਾਂਗੇ ਕਿ ਨਹੀਂ, ਆਉਂਦਾ ਹੀ ਕਰ ਲਾਂਗੇ।
ਮੁੱਦਾ ਕਰ ਲਾਂਗੇ।
ਬਾਕੀ ਯਾਰ ਗੰਦੀ ਹੋ ਗਈ, ਅੱਜ ਮੀਂਹ ਪਿਆ ਸੀਗਾ ਤੇ ਉਹਦੇ ਕਰਕੇ।
ਯੈਸ, ਬਹੁਤ ਗੰਦੀ ਹੋਈ ਤੇ ਅਜੇ ਸਾਡੇ।
ਬਾਕੀ ਆ ਵੀਰ ਆਪਣਾ ਗਿਆ ਸੀ ਅੰਮ੍ਰਿਤਸਰ।
ਮੇਰੀ ਗੱਲ ਸੁਣੋ, ਮੱਕੀ ਪਾੜਦੀ ਫੇਰ ਅੱਜ ਸਾਰਿਆਂ ਦੀ।
ਹਾਂ ਸੁਣਾ। ਪਾਰਤੀ ਤੈਨੂੰ ਪਤਾ ਹੀ ਆ ਫਿਰ ਸ਼ੁਰੂ ਤੋਂ ਹੀ।
ਓਏ ਉਹਦੇ ਵਿੱਚ ਵੀ ਲਿਖੋ
ਓਏ ਯਾਰ ਸਟੀਕਰ ਨਹੀਂ ਲੱਭਣ ਡਿਆ, ਆਂਦਾ ਉੱਥੋਂ ਲਵਾ ਕੇ ਲੈ ਕੇ ਆਉਣਾ।
ਮੰਮਾ, ਸਹੀ ਤਾਂ ਹੈਗਾ, ਥੱਲੋਂ ਕੱਟ ਦੋ ਉਹਨੂੰ।
ਹਾਂ ਵੇਖ ਵਿੱਚੋਂ
ਸਟicker ਕਿਉਂ ਨੀ ਲੱਭਣ ਡਿਆ?
ਦੱਸ ਓਏ, ਦੇ ਜਵਾਬ। ਇਹ ਤੂੰ ਦੇ ਸਕਦਾ ਜਵਾਬ।
ਇਹਦਾ ਸਟicker ਮੈਂ
ਮੰਮਾ, ਉਹ ਸਟicker ਪਿਆ ਉਹਦੇ ਤੇ
ਕਿਹੜੇ ਜੋ ਲਾਤਾ ਹੋਵੇ ਉਹ ਟੇਪ ਲਾਉਣ ਦੀ ਲੋੜ ਨਹੀਂ ਵੀ ਹੁੰਦਾ ਲਾਤਾ,
ਉਹ ਲਾਤਾ ਇਹਨਾਂ ਲਾਤਾ ਨਾ
ਉਦਾਂ ਸੋਹਣਾ ਲੱਗਾ ਜੀ।
ਉਹਦਾ ਬੜਾ ਵਧੀਆ ਲੱਗਣ ਡਿਆ ਸੀ। ਤੇ ਬਾਕੀ ਮਿਲੋ ਤੁਸੀਂ ਸਾਰੇ ਜਾਣੇ ਸਸਤੇ ਸੁੱਖ ਜੋਲ ਨੂੰ। ਕੀ ਕਹਿਣਾ ਚਾਹੁੰਦੇ ਜੀ?
ਓਏ ਨੌਨਸੈਂਸ।
ਦੱਸ ਯਾਰ ਹੁਣ ਭੈਣ ਚ ਤੇਰਾ ਲਾਇਆ ਮੈਂ ਵਲੋਗ ਲੈ ਕੇ
ਸੁੱਖ ਜੋਲ ਦੀ ਵੀਡੀਓ ਵੀ ਆਊਗੀ ਜਲਦੀ ਤੋਂ ਜਲਦੀ।
ਜਲਦੀ ਤੋਂ ਜਲਦੀ। ਬਾਕੀ ਯਾਰ ਇਹ ਜਿਹੜਾ ਚੈਨਲ ਵਾ ਗੁਰੂ ਪਿਆ ਗੈਂਗ ਵਾਲਾ, ਉਹਦੇ ਵਿੱਚ ਜ਼ਰੂਰ ਆਉਣਗੀਆਂ।
ਆ ਪਾਵਾਂਗੇ, ਲੋਕੀ ਡੀਕਣ ਡੇ ਆ ਮਾਮਾ। ਓਏ ਆਦਾ ਕਿੱਥੇ ਆ ਓਏ?
ਇਹ ਕਿੱਥੇ ਆ?
ਘਰੇ ਆ,
ਇਹਦੇ ਕਰਕੇ ਤੇ ਲਾਇਆ, ਇਹਦੇ ਕਰਕੇ ਲਿਆਂਦਾ ਇਹਨੂੰ, ਇਹਦੇ ਕਰਕੇ ਕਰਕੇ ਤੇ ਲਿਆਂਦਾ ਵਾ।
ਇਹਨੂੰ ਅੱਗ ਨਾ ਲੱਗ ਜੇ। ਤੂੰ ਆਵਾਜ਼ ਵੇਖੀ ਓਏ ਕਿਤੇ ਵਿੱਚ ਸਟਾਰਟ ਕਰਾਂ ਇਹਨੂੰ ਵੇਖੀ ਆਵਾਜ਼।
ਬਾਕੀ ਕਰੋ ਚੈੱਕ ਪਿੱਛੇ ਉਹ ਲਾਈਟਾਂ ਲੂਟਾਂ ਤੇ ਵਿਖਾ ਦਈਏ।
ਇਹ ਮੇਰੇ ਹਿਸਾਬ ਨਾਲ ਦਾਦਿਆਂ ਪੜਦਾਦੇ ਦੀ ਉਮਰ ਦਾ ਹੋਣਾ ਏ।
ਉਹ ਤੋਂ ਪਹਿਲਾਂ ਦਾ
ਨਹੀਂ ਇਹ ਤਾਂ ਓਏ ਚੱਲ ਕੇ ਬਾਹਰ ਬਾਹਰ ਚੁੱਕਣਾ ਵਾਲੀ ਟਾਕਾ ਮਾਰਦਾ ਵੇਖੋ।
ਹਾਂ ਨਹੀਂ
ਨਹੀਂ ਆਹ ਤੇ ਹਲੇ ਨਾ, ਆਹ ਤੇ ਹਲੇ ਉਦਾਂ ਟ੍ਰੇਲਰ ਹੀ ਵਿਖਾਇਆ ਵਾ।
ਉਹ ਵਿੱਚ ਹੁੰਦਾ ਸ਼ੋਅ ਦੇ
ਉਹ ਮੈਂ ਨਾ ਕਰਤਾ ਪਹਿਲਾਂ ਹੀ
ਆ ਦੱਸਤਾ ਵਾ।
ਹਾਂ ਨਾ
ਕਹਿਤਾ, ਮੈਂ ਟ੍ਰੇਨ ਲੜੀ ਇਹਦੇ ਰੇ, ਇਹ ਗੱਡੀਆਂ ਨਹੀਂ ਕੱਢੀਆਂ, Tractor ਨਹੀਂ ਕੱਢੇ, ਪੂਰੇ ਘਰੇ ਲੱਗੇ ਆ।
ਹਲੇ ਤੇ ਘਰੇ ਲੱਗੇ ਆ, ਕਿਉਂਕਿ ਅਸੀਂ ਗਏ ਕਿਤੇ ਤਾਂ ਕਰਕੇ।
ਇਹ ਨਹੀਂ ਵੈਸੇ
ਇਹ ਤਾਂ ਅਸੀਂ ਮਗਰੋਂ ਚਲੋ ਇਹਦੇ ਆਉਂਦਿਆਂ ਨੂੰ।
ਪਟਾਕੇ ਦੇ ਆਉਣਗੇ।
ਨਹੀਂ ਸ਼ਗਨ ਵੇਲਾ ਨਾ ਕੀਤਾ ਨੇ
ਹਾਂ,
ਹੈਂ,
ਪਖਾਨੇ ਭਗੂਨੇ ਫਲਾਉਣੇ ਰੱਖੋ ਇਹਨੂੰ।
ਵੀ ਮਾੜਾ ਮੋਟਾ
ਰੀਲਾਂ ਵਾਲਾ ਸਟੋਕ ਮੁੱਕਿਆ ਹੈ,
ਹਲੇ ਤੇ ਟਾਇਰ ਨਹੀਂ ਪਏ।
ਰੀਲਾਂ ਵਾਲਾ ਸਟੋਕ ਮੁੱਕਿਆ ਹੈ।
ਆ ਇਹਨੂੰ ਰੇਡੀਅਲ ਪਵਾਏ। ਇਹ ਤਾਂ ਸ਼ਗਨ ਮੇਲਾ ਹੀ ਕੀਤਾ ਵਾ।
ਹਾਂ, ਬਾਕੀ ਕੀ ਕਹਿੰਦੇ ਅੱਜ ਗਿਆ ਨੀ ਅੱਜ? ਉਹ ਆਉਂਦਾ ਸਾਲੇ ਤੇਰੀ ਕਿਸੇ ਨੇ ਤੂੰ।
ਮਾੜਾ ਵਾ।
ਆ ਕੀ ਆ? ਹਾਂ, ਮੈਂ ਬੇਸ ਵਿੱਚ ਵੱਜਣ ਦੀ ਆ। ਉਹ ਬਣਾ ਲਈ।
ਓ ਸਾਰੇ ਜਣੇ ਇਕੱਠੇ ਹੋ ਜਾਓ ਜਦੋਂ ਆਊਗਾ ਨਾ ਉਹ ਮੈਸੀ ਦੀ ਜਦੋਂ ਐਂਟਰੀ ਹੋਣੀ ਹੈ ਨਾ, ਪਤਾ ਕੀ ਕਰਿਓ, ਮੈਸੀ ਦੀ ਐਂਟਰੀ ਹੋਣੀ, ਤਾੜੀਆਂ ਮਾਰਨੀਆਂ ਸਾਰਿਆਂ, ਠੀਕ ਆ? ਠੀਕ ਆ। ਇੱਕ ਸਾਹਮਣੇ ਲੈ ਲਈਏ ਫਿਰ ਗੱਡੀਆਂ ਗੁੱਡੀਆਂ ਲਾ ਕੇ ਸਾਈਡ ਤੇ, ਤੇ ਚਲੋ ਫਿਰ ਬਣਾਉਨੇ ਆ। ਇਹ ਰੂਲ ਕੀ ਬਣਾਉਣੀ ਆ, ਬਸ ਇਹ ਵੀ ਵਲੋਗ ਸਾਡਾ ਬਣ ਜਾਣ ਲੱਗਾ ਵਾ। ਤੇ ਵੰਸ਼ ਆ ਤਾਂ ਮੈਂ ਕਹਿੰਦਾ ਰਹਿਣ ਹੀ ਦਈਏ, ਕੀ ਕਰਾਉਣੀ।
ਹੱਥ ਤੇ ਕਰਾਉਣੀ, ਹੱਥ ਕਿਉਂ ਰਹਿਣ ਦੀ?
ਹਾਂ।
ਹੱਥ ਮੜ ਤੇ ਲਿਆਂਦੇ ਆ।
ਮਾਮਾ ਰਹਿਣ ਦੇਗਾ।
ਉਹ ਮਾਮਾ ਮੈਂ ਹੁਣ ਜ਼ਿਆਦਾ ਹੀ
ਫੇਰ ਮਾਮਾ ਲੋਕਾਂ ਨੇ ਕਹਿਣਾ, ਫੇਰ ਲੋਕਾਂ ਨੇ ਕਹਿਣਾ ਬਲੈਕ ਕਰਦੇ।
ਉਹੀ ਹੋਣਾ ਪੈਣਾ ਆਪਿਆਂ ਦਾ ਲੈ ਜਾਓ। ਲੈ ਆਉਨੇ ਫਿਰ ਉਹੀ।
ਚੱਲ ਲੱਗ ਗਿਆ ਵਾਲਿਆਂ ਤੋਂ।
ਉਹ ਤਾਲੀਆਂ ਮਾਰੋ ਸਾਲਿਓ।
ਰੁਕਣੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਰੁਕਣੀਆਂ ਨਹੀਂ ਚਾਹੀਦੀਆਂ। ਹੈਂ। ਓਲੇ ਲੋ ਵੀ Tractor ਤੇ ਹੁਣ ਆਇਆ, ਪਹਿਲਾਂ ਤੇ ਉਦਾਂ ਕੀਤੇ ਸੀ ਲਾਏ।
ਆ ਗਿਆ ਮੈਸੀ। ਪਹਿਲਾਂ ਤਾਂ ਕੀੜੇ ਮਕੌੜੇ ਜਿਹੇ ਆਉਂਦੇ ਸੀ।
ਨਹੀਂ ਨਹੀਂ ਕਰਾਉਣਾ ਇਹਨੂੰ ਵੀ ਤਿਆਰ, ਕੋਈ ਗੱਲ ਨਹੀਂ, ਥੋੜਾ ਚਿਰ। ਅਰੇ ਕਾਕਾ ਜੋ ਅੰਮਾ ਡੱਕ ਦੋ।
ਕਹਿੰਦਾ ਘੁੰਮਦਾ ਨਹੀਂ ਆ।
ਲੈ ਵੀ ਮੁੰਡੇ ਨਜ਼ਾਰਾ ਲੁੱਟ ਗਏ ਆ। ਬਾਕੀ ਇਹ ਵੀ ਥੋੜਾ ਜਿਹਾ ਹਨੇਰਾ ਹੋ ਗਿਆ ਵਾ ਤੇ ਉਹਦੇ ਕਰਕੇ ਥੋੜਾ ਜਿਹਾ ਏਦਾਂ ਵਾ ਕੰਮ।